ਰੱਖ ਇਹਨਾਂ ਨੂੰ ਅੰਦਰ ਰੱਖ ਦੇ। Hello YouTube family, welcome to my channel. ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਹਾਂਜੀ ਗਾਇਸ, ਸਵਾਗਤ ਆ ਜੀ ਸਾਰਿਆਂ ਦਾ ਮੇਰੇ ਚੈਨਲ ਵਿੱਚ। ਸੋ ਅੱਜ ਦੇ ਵਲੌਗ ਵਿੱਚ ਕਹਿੰਦੇ ਆਪਾਂ ਉੱਪਰੋਂ ਜਿੱਥੇ ਇੱਕ ਆਪਣੀ ਉਹ ਵਾਲੀ ਕੰਧ ਬਣ ਗਈ ਸੀ ਹਨਾ, ਤਾਂ ਇੱਧਰ ਆਪਾਂ ਬਣਾ ਰਹੇ ਹਾਂ ਤੇ ਬਾਹਰ ਖਲਾਰੇ ਖਲੂਰੇ ਹੱਲੇ ਬਹੁਤ ਆ। ਰਾਤ ਬਹੁਤ ਤੇਜ਼ ਹਨੇਰੀ ਆਈ ਰਹੀ ਆ। ਆਪਣੇ ਕਹਿੰਦੇ ਪਰੀ ਖਲੋਤੀ ਹੋਈ ਹੈ। ਸੋ ਇਹ ਵੀ ਲਿਬੜੀ ਹੋਈ ਹੈ, ਇਹਨੂੰ ਵੀ ਹੱਲੇ ਨਹਾਈ ਨਹਾਈ ਆਪਾਂ ਸਾਫ਼ ਕਰਾਂਗੇ ਇਹਨੂੰ ਵੀ। ਸੋ ਗਾਇਸ, ਬਹੁਤ ਸਾਰਾ ਕਬਾੜ ਹੈ, ਉਹ ਆਪਾਂ ਅੱਜ ਦੇਣਾ ਹੈ। ਤਾਂ ਦੇਖ ਸਕਦੇ ਹੋ ਤੁਸੀਂ ਕਿੰਨਾ ਸਾਰਾ ਸਮਾਨ ਆ, ਸਾਰਾ ਆਪਾਂ ਦੇਣਾ ਹੈ।
ਹੋਰ ਤਾਂ ਨਹੀਂ ਕੱਢਿਆ ਸੀ ਕੋਈ?
ਆ ਲੋਹੇ ਦੇ ਬੁੱਚ ਬੁੱਚ ਜੇ ਕੱਢ ਦੇ ਬਾਵੇ ਬਹਿ ਕੇ। ਆ ਲੱਗੀ ਪੈਰ ਦੇ ਅੱਗੇ। ਆਖੇ ਲੱਗ ਕੱਢ ਦਵਾ ਦਾ। ਆਪਾਂ ਆਪਦਾ ਕੰਮ ਕਰਾਈਏ। ਤੂੰ ਵੇਖ ਲਾ।
ਸੋ ਗਾਇਸ, ਦੇਖ ਸਕਦੇ ਹੋ ਆਪਣਾ ਸਾਰਾ ਸਮਾਨ ਆਪਾਂ
ਇਹ ਦਿੱਤੀ ਜਾਏ।
ਇਹਦੇ ਚ ਕੀ ਹੈ।
ਇੱਥੇ ਹੀ ਬਣਾ ਇਹਦੀ ਮੂਵੀ।
ਉਹਨੇ ਤਾਂ ਬਣਾਉਣੀ ਬਣਾਉਣੀ, ਉਹਦਾ ਤਾਂ ਕੰਮ ਹੀ ਵੀਡੀਓ ਬਣਾਉਣਾ।
ਸੋ ਗਾਇਸ, ਇਹ ਸਾਰਾ ਸਮਾਨ ਆਪਣਾ ਫਾਲਤੂ ਸੀਗਾ, ਆਪਾਂ ਕਿੰਨੇ ਟਾਈਮ ਤੋਂ ਦੇਣਾ ਚਾਹੁੰਦੇ ਸੀਗੇ। ਆਪਣਾ ਕਬਾੜ ਹੀ ਹੈ ਸਾਰਾ, ਜਿਵੇਂ ਕਹਿ ਸਕਦੇ ਹਾਂ ਹਨਾ। ਤਾਂ ਵੈਸੇ ਵੀ ਘਰ ਦਾ ਕੰਮ ਚੱਲ ਰਿਹਾ, ਆਪਾਂ ਕੰਧਾਂ ਵਗੈਰਾ ਬਣਾ ਰਹੇ ਹਾਂ, ਤਾਂ ਸੋਚਿਆ ਕਿ ਸਾਰਾ ਸਮਾਨ ਵੀ ਕੱਢ ਹੀ ਦਿੰਨੇ ਆ ਬਾਹਰ। ਬਾਕੀ ਹੁਣ ਦੀਵਾਲੀਆਂ ਆ ਰਹੀਆਂ, ਦੀਵਾਲੀਆਂ ਕਰਕੇ ਆਪਾਂ ਸਫਾਈਆਂ ਵੀ ਕਰਨੀਆਂ ਹੌਲੀ ਹੌਲੀ ਕਰਕੇ।
ਇੰਨੇ ਨੇ ਲੱਦੀ ਫਿਰਦਾ ਈ, ਪਤਾ ਨਹੀਂ ਕਿੱਦਾਂ
ਜਿਹੜਾ ਸਮਾਨ ਆਪਾਂ ਨਹੀਂ ਵਰਤਦੇ ਹੈਗੇ, ਉਹ ਸਾਰਾ ਕੱਢ ਦੇਣਾ ਆਪਾਂ ਬਾਹਰ।
ਕਹਿੰਦਾ ਲੋੜ ਹੀ ਨਹੀਂ ਪਾਣੀ।
ਕੋਲ ਰਹਿ ਕੋਲ ਸਮਾਨ ਲੋਹੇ।
ਉਹ ਮੈਂ ਕਿਹਾ ਕਰਦੇ
ਲੋਹੇ ਦਾ ਵੱਖਰਾ ਕਰ ਦੋ ਨਾ। ਆਹ ਦੇਖੋ, ਆ ਵੀ ਲੋਹਾ ਆ, ਜਿਹੜਾ ਲੋਹੇ ਦਾ ਸਮਾਨ ਵੱਖਰਾ ਕਰ ਦੋ ਬੋਤਲਾਂ।
ਮੰਮੀ ਕਰੀ
ਨਹੀਂ, ਪੁਰਾਣਾ।
ਲੋਹੇ ਦਾ ਵਾਸੀ ਦੇ ਸਾਈਡ ਤੇ ਕਰ ਲਾ ਆ ਵੜ।
ਆਹ ਤਾਂ ਨਵਾਂ ਹੀ ਆ ਨਾ।
ਆਹੋ।
ਜਿਹੜਾ ਚਾਹੀਦਾ ਇਹਨਾਂ ਨੂੰ ਪਤਾ ਹੀ ਹੋਣਾ।
ਆਹ ਪੈਪਾਂ ਵੀ ਕੱਢ ਲੈ ਪੈਟਰੋਲ ਕੱਢਣ ਨੂੰ।
ਪਾਣਾ ਨਹੀਂ।
ਬਾਵੇ ਲੋਹੇ ਦਾ ਸਮਾਨ ਇਹਦੇ ਚ ਪਾਵੀ ਆ।
ਆਪਣੇ ਕੱਟੇ ਰੱਖ ਲਿਆ ਜੀ।
ਲੋਹੇ ਦਾ ਸਾਰਾ ਪੁੱਤਰ ਕੱਢ ਕੇ ਇਹਦੇ ਚ ਪਾ ਕੇ ਕੀ ਕਰੀ ਜਾਂਦੇ। ਆਓ ਦਵਾ ਦਾ ਬਹਿ ਕੇ ਚੁਗੀ ਆਓ।
ਉਹ ਯਾਰ ਕਿੱਦਾਂ ਰੱਖ ਦੇ ਆ ਟੋਕਰੀ ਲੋਹੇ ਵਾਲਾ ਕਰਦੀ ਫਿਰ।
ਸੋ ਗਾਇਸ, ਆਹ ਕਿਧਰ ਵਿੱਚੇ ਰਲੇ ਫਿਰਦੇ ਆ।
ਲੈ ਮੈਂ ਕਿ
ਖੜੀ ਰੱਖ।
ਹਾਂ, ਫੋਟੋ।
ਆ ਫੜ ਇੱਧਰ ਬਹਿ।
ਆ ਜਾਣ ਵੀ ਹੈਲੋ ਆ ਜਾਣ ਜੀ ਵੀ।
ਹੋਰ ਉਧਰ ਪਾ।
ਉਹ ਵੀ ਇਧਰ ਕਰੀ।
ਹਾਂ ਵੀ ਆਹ ਤਾਂ ਸੱਚ ਚੱਲਦੀ ਸੀ, ਆਹ ਕਿਉਂ
ਇਹਦਾ ਕੀ?
ਸਾਰਾ ਇਕੱਠਾ ਕਰ ਲਵਾਂ।
ਆਹ ਕਿਉਂ ਰੱਖਿਆ ਤਾਂ ਟੁੱਟਿਆ ਆ।
ਸੋ ਗਾਇਸ, ਇੰਨਾ ਸਾਰਾ ਖਲਾਰਾ ਦੇਖੋ।
ਸੋ ਗਾਇਸ, ਮੰਮੀ ਇੰਨੇ ਸਾਰੇ ਡੱਬੇ।
ਯਾਰ ਐਵੇਂ ਜੋੜੇ ਹੋਏ ਸੀ।
ਮੈਂ ਤਾਂ ਰੱਖ ਰੱਖ ਪਾਗਲ ਹੋ ਗਿਆ ਤੇਰੇ ਉੱਤੇ।
ਇੰਨਾ ਇੰਨਾ ਖਲਾਰਾ ਨਿਕਲਿਆ ਹਵੇਲੀ ਵਿੱਚੋਂ।
ਡੱਬੇ ਭਰੇ ਹੋਏ ਨੇ ਉੱਤੇ।
ਇਹਨਾਂ ਕਰਕੇ ਚੂਹੇ ਆਂਦੇ ਨੇ।
ਇੱਥੇ ਕਾਕਾ।
ਆ ਲੋਹੇ ਦਾ।
ਉਹ ਕੀ ਕਰੀ?
ਓ ਗॉड।
ਇਹ ਕਿੱਟ ਤਾਂ ਹੋਣੀ ਹੈ।
ਸੋ ਗਾਇਸ, ਇੰਨਾ ਸਾਰਾ ਖਲਾਰਾ ਅਸੀਂ ਜੋੜਿਆ ਹੋਇਆ ਸੀ ਹਵੇਲੀ ਦੇ ਵਿੱਚ, ਤਾਂ ਫਾਈਨਲੀ ਆਪਾਂ ਨਾ ਹੁਣ ਦੀਵਾਲੀਆਂ ਆ ਰਹੀਆਂ, ਦੀਵਾਲੀਆਂ ਕਰਕੇ ਵੀ ਸਫਾਈਆਂ ਕਰਨੀਆਂ।
ਕੱਚ ਦਾ ਵੀ ਲੈ ਲੈਂਦੇ
ਅੰਦਰ ਜਿਹੜੇ ਚੀਜ਼ਾਂ ਆਪਾਂ ਨਹੀਂ ਵਰਤਦੇ, ਉਹ ਸਾਰੀਆਂ ਘਰ ਤੋਂ ਬਾਹਰ ਆਪਾਂ ਕੱਢਾਂਗੇ ਹੌਲੀ ਹੌਲੀ ਕਰਕੇ।
ਕਾਪੀਆਂ ਕੁੱਪੀਆਂ ਇਹ ਤਾਂ ਤੁਹਾਨੂੰ ਪਤਾ ਹੀ ਹੈ।
ਬਾਕੀ ਥੋੜ੍ਹਾ ਜਿਹਾ ਕੰਮ ਮਿਸਤਰੀ ਦਾ ਚੱਲ ਰਿਹਾ ਆਪਣੇ ਘਰੇ, ਜਿਹਦੇ ਕਰਕੇ ਹੱਲੇ ਘੱਟਾ ਮਿੱਟੀ ਕਰਕੇ ਅਸੀਂ ਛੇੜ
ਇੱਕ ਬੋਤਲ ਉਹ ਪਈ, ਉਹ ਵੀ ਸੱਟ ਗਈ।
ਆ।
ਨਹੀਂ
ਇਹਦੇ ਚ
ਬੁੱਚ ਫੜ ਯਾਰ, ਹੈਲੋ, ਆ ਬੁੱਚ ਜਿਹੜਾ ਪਿਆ ਇਹ ਪਲਾਸਟਿਕ ਦੀ।
ਰਹੇ ਹੈਗੇ, ਨਹੀਂ ਤਾਂ ਸਫਾਈਆਂ ਪੂਰੇ ਘਰ ਦੀਆਂ ਆਪਾਂ ਕਰਨੀਆਂ। ਸੋ ਗਾਇਸ, ਇੱਧਰ ਬੋਬੀ ਦਾ ਪੁਰਾਣਾ ਸਾਈਕਲ, ਪੁਰਾਣਾ ਸਾਈਕਲ ਕਿੱਥੇ ਤੇਰੀ?
ਇਹ ਕੱਢੀ ਖੜੀ, ਮੈਂ ਕਿਹਾ ਤੂੰ ਵੀ ਆ ਜਾ ਕਰ।
ਓਏ।
ਦੇਣੀ ਉਹ ਵੀ ਵਿੱਚ।
ਹੋਰ ਆਪਾਂ ਕੀ ਕਰਨੀ?
ਸੋ ਗਾਇਸ, ਸਕੂਲ ਟਾਈਮ ਵਾਲੀ ਬੋਬੀ ਨਹੀਂ, ਮੇਰੀ ਸੀ ਇਹ ਸਾਈਕਲ। ਇਹ ਸਾਈਕਲ ਵੀ ਦੇ ਦੇਣੀ ਆਪਾਂ। ਚੱਕ ਬੋਬੀ ਦੀ ਸਾਈਕਲ ਹੀ।
ਆਹ ਨਾ ਮੋਟਰ ਦੇ ਉੱਤੇ ਸੁੱਕਣੇ ਪਾ ਦੇ।
ਇੰਨਾ ਖਲਾਰਾ।
ਜਾਂ ਤੋਲੀ ਉਹ ਦਾ ਬਣਾਈ।
1 ਕਿਲੋ 3।
ਇੱਕ ਮਿੰਟ ਉਹਨਾਂ ਨੂੰ ਕਰੀ।
400 ਗ੍ਰਾਮ, 1.5 ਕਿਲੋ ਹੀ ਹੈ, 3 ਕਿਲੋ ਘਟਾ ਦੇ, 11 ਕਿਲੋ ਰਹਿ ਗਏ।
400 ਗ੍ਰਾਮ ਹੋ ਗਿਆ।
ਯਾਰ ਹਿਸਾਬ ਜਿਹਾ ਨਹੀਂ ਆਉਂਦਾ ਫਿਰ ਮੈਂ ਕੀ।
21 ਕਿਲੋ ਹੋ ਗਿਆ। 21 ਕਿਲੋ ਲੋਹਾ ਲਿਆ।
21 ਗੁਣਾ
ਉਹ ਅਜੇ ਦੱਸਦੇ ਤੈਨੂੰ।
21 ਪਲੱਸ
ਹਾਂ, 21 ਕਿਲੋ ਹੋ ਗਿਆ ਲੋਹਾ ਤੇ।
9 ਕਿਲੋ ਪਲਾਸਟਿਕ ਹੋ ਗਿਆ, ਰੱਦੀ ਰੁੱਦੀ ਪਾ ਕੇ।
ਹਾਂ, ਤੂੰ 10 ਹੀ ਗਿਣ ਯਾਰ, ਸਾਰਾ ਕੁਛ ਇਹਨੂੰ ਚੁਕਾਉਣੇ ਆ ਜਿੰਨੇ ਕੁ।
10।
ਕਿਲੋ ਹੋਰ ਵਧਾ।
ਨਹੀਂ
10 ਨਾਲ ਕਰਦੇ ਗੁਣਾ।
ਨਹੀਂ, ਉਹ ਆ ਗਿਆ
100 ਰੁਪਏ ਹੋ ਗਿਆ ਪਲਾਸਟਿਕ ਦਾ ਯਾਰ।
ਹਾਂ, 21
ਤੇ 10 ਕਾਦਾ ਲਵਾਇਆ ਤੇ ਹੋਰ 10 ਉਹਦਾ ਵੀ ਅਜੇ ਰਹਿੰਦਾ ਲਾਉਣ ਵਾਲਾ।
ਬੋਬੀ।
26, 546 ਇਹ ਹੋ ਗਏ।
ਉਹ ਇੱਕੋ ਹੀ 10 ਲਾਂ ਤਾਂ।
ਗੋਲੀ ਦਾ ਵਲੌਗ ਬਣੀ ਜਾਂਦਾ।
500।
ਹਾਂ, ਨਹੀਂ ਘੱਟ ਬਣੇਗੇ।
ਸੋ ਗਾਇਸ
ਮੈਨੂੰ ਫੜਾ ਯਾਰ ਨਾਲ ਹੁਣ ਫੜਾਈ।
ਸਾਰੇ
ਸੋ ਗਾਇਸ, ਅਸੀਂ ਸਾਰੇ ਥੱਲੇ ਬੈਠੇ ਹਾਂ, ਅਸੀਂ ਵੇਖ ਰਹੇ ਹਾਂ ਵੀ ਸਾਡੇ ਘਰੋਂ ਕਿੰਨਾ ਸਾਰਾ
ਇੱਧਰ ਵੇਖ,
ਸਵਾਦ ਕੱਢਿਆ ਦੀਵਾਲੀ ਤੋਂ
ਕਬਾੜ ਨਿਕਲਿਆ।
ਏਸੀ ਕਰਦੇ ਪਹਿਲਾਂ।
ਪਹਿਲਾਂ ਜ਼ਰੂਰੀ ਸੀ।
ਇੱਕ ਨੂੰ।
ਸਹੀ ਗੱਲ ਆ।
21 ਕਿਲੋ ਇਹ ਹੋ ਗਿਆ ਤੇ 10 ਕਿਲੋ ਪਲਾਸਟਿਕ ਹੋ
ਇਹ ਹੋ ਗਿਆ 550।
ਗਿਆ।
ਸੋ ਗਾਇਸ, ਇੱਧਰ ਗੱਟੇ ਵੀ ਆਪਾਂ ਵੇਖਦੇ ਵਿਖਾਉਂਦੇ ਪਏ ਹਾਂ।
ਮੱਝਾਂ ਦਾ ਪੱਲੜ ਤਾਂ ਨਹੀਂ।
ਨਹੀਂ, ਆਪਾਂ ਉਹ ਹੀ ਲਿਆਵਾਂਗੇ, ਪਲੇਟਾਂ ਨਾਲ ਲਿਆਵਾਂਗੇ।
ਬਿਲਕੁਲ ਸਾਰੇ ਓਕੇ ਆ ਖਾਲ ਵਾਲੇ ਗੱਟੇ,
ਉਹ ਇੱਕ ਮਿੰਟ ਵੀਰੇ।
ਬਾਕੀ ਤੂੰ ਕੱਢ ਲਾ ਸ਼ੱਕ।
ਉਹ ਜਿਹੜਾ ਕੁਛ ਲੈਣਾ ਜੀ।
ਸੋ ਗਾਇਸ, ਬਾਕੀ ਠੰਡੀ ਠੰਡੀ ਹਵਾ
ਉਹ ਟੁੱਟ ਜਾਂਦੇ।
ਲੈ ਕੇ ਨਹੀਂ ਆਉਂਦੇ, ਅੱਗੇ ਬੜੇ ਲਿਆਉਂਦੇ ਹੁੰਦੇ ਸੀ ਹਨਾ।
ਚੱਲ ਰਹੀ ਹੈ।
ਅੱਗੇ ਲਿਆਂਦੇ ਉਹਦਾ ਸਾਈਕਲਾਂ ਸੁਕਲਾਂ ਲੋਕੀ ਕੰਮ ਕਰਦੇ, ਹੁਣ ਤੇ ਫਿਰ ਟੁੱਟ ਜਾਂਦੇ ਨੇ ਛੇਤੀ ਕਰਕੇ।
ਟੁੱਟ ਜਾਂਦੇ ਆ।
ਸੋ ਹੇ ਗਾਇਸ, ਹੁਣ ਆਪਾਂ ਲੈਨੇ ਆ ਜੀ ਚਾਹ ਹੀ ਪੋਣੀ।
ਚਾਹ ਪਾਣੀ।
ਲੈ ਲਾ ਜਿਹੜਾ ਰੰਗ ਲੈਣਾ।
ਕਿੰਨੀਆਂ ਲੈਣੀਆਂ?
ਦੋ ਲੈ ਲਾ।
ਕਿੰਨੇ ਦੀ?
10 ਰੁਪਏ।
ਇੱਕ ਰੈੱਡ ਲੈ ਲਾ ਤੇ ਇੱਕ ਉਹ ਗ੍ਰੀਨ ਜੀ ਦੇ ਦਿਓ। ਕਿ ਪੀਲੀ ਲੈਣੀ ਏ?
ਹਾਂ, ਸਹੀ ਹੈ ਦੋ।
ਪੀਲਾ ਰੰਗ ਸੋਹਣਾ।
ਭਾਂਡੇ ਦਾ ਬੁਰਸ਼ ਬੁਰਸ਼ ਤਾਂ ਨਹੀਂ ਲੈਣਾ?
ਨਹੀਂ ਹੈਗੇ ਨੇ ਉਹ ਹੈ ਹੀ ਪੀਲੀ।
ਆ ਲਓ।
ਹਾਂ, ਵਧੀਆ ਦੋ।
ਆ ਦੋ ਸਹੀ ਹੈ। ਬਸ।
ਬਸ।
ਬੌਬੀ, ਥੱਲੇ ਕਰ ਵੇ।
ਇਹ ਸਹੀ ਹੈ ਦੋ।
ਚਾਹੇ ਉਹ ਨਹੀਂ, ਚਾਹੇ ਉਹ ਨਹੀਂ। तो गाइस, ये हमने पानी दी है।
ਹਾਂ, ਲਾ ਦੇ।
ਹੈ।
ਜਾਣਾ ਟੋਪੀਆਂ।
ਸੋ ਗਾਇਸ, ਦੇਖ ਸਕਦੇ ਹੋ ਤੁਸੀਂ, ਇਹ ਸਿਰਫ 200 ਰੁਪਏ ਮਿਲੇ ਆ। ਸੋ ਗਾਇਸ, ਇਧਰ ਗੱਡੀ ਸਾਫ਼ ਹੋ ਰਹੀ ਹੈ। ਦੇਖੋ, ਇੱਕ ਐਂਡ ਦੋ, ਤਿੰਨ ਐਂਡ ਚਾਰ ਐਂਡ ਪੰਜ ਐਂਡ ਛੇ।
ਕਬਾੜ ਦੇ ਕਬਾੜ ਦੇ ਅੱਟੇ। 620 ਰੁਪਏ।
ਬਸ ਗਿੱਲੇ ਹੋ ਗਏ ਓਏ। ਲਓ, ਇਹ ਆਪਾਂ ਦਿੱਤੇ ਗੱਡੀ ਨੂੰ, ਠੀਕ ਹੈ, ਲੈ ਲਾ ਬਸ। ਨਾ ਕਿਸੇ ਦੇ ਤੇ ਨਾ ਆਪਣੇ, ਬਸ ਗੱਡੀ ਦੇ ਆ, ਕਿਉਂਕਿ ਤੇਲ ਇਹਦੇ ਚ ਪੈਣਾ ਹੈ, ਠੀਕ ਹੈ ਨਾ? ਸੋ ਗਾਇਸ, ਠੀਕ ਹੈ ਨਾ, ਆਪਾਂ ਗੱਡੀ ਨੂੰ ਦੇਤੇ, ਨਾ ਮੈਂ ਰੱਖੇ, ਨਾ ਡੈਡੀ, ਨਾ ਮੰਮੀ, ਨਾ ਬੋਬੀ, ਬਸ ਇਸਕੋ ਦੇ ਦੀਏ ਮੇਰੀ ਬਰੀ ਕੋ।
ਕੋਈ ਲੈਣਾ ਹੋਵੇ।
ਕਿਵੇਂ? ਠੀਕ ਆ।
ਗੱਡੀ ਤੇ ਕਿ ਇੱਥੇ ਕਿਉਂ ਪਈਆਂ ਹੋਈਆਂ?
ਪੈਸੇ ਬਣਨਾ, ਦੇਖੋ, ਮੈਂ ਨਹੀਂ ਦੇਣਾ। ਗਾਇਸ, ਅਸੀਂ ਨਾ ਨਿੱਕੇ ਹੁੰਦੇ ਨਾ, ਅਸੀਂ ਜਦੋਂ ਕਬਾੜ ਕਬੂੜ ਵੇਚਦੇ ਹੁੰਦੇ ਸੀ, ਅਸੀਂ ਨਾ ਸਾਨੂੰ ਉਦੋਂ ਕਬਾੜ ਇੰਨਾ ਨਹੀਂ ਹੁੰਦਾ ਸੀ, ਅਸੀਂ ਪੁਰਾਣੀਆਂ ਬੁੱਕਾਂ ਵੇਚ ਦੇਣੀਆਂ।
ਨਾ ਦੇ।
ਇੱਕ ਵਾਰੀ ਮੈਂ ਨਵੀਂ ਵਿੱਚ ਬੁੱਕ ਵੇਚਤੀ ਗਾਇਸ, ਤੇ ਉਹ ਸਾਨੂੰ ਮਿਲਣੇ 50-60 ਰੁਪਈਏ। ਕਈ ਵਾਰੀ ਜਿਹੜੇ ਹੁੰਦੇ ਨਹੀਂ, ਮਤਲਬ ਕਿ ਵਾਲਾਂ ਵਾਲੇ ਹੁੰਦੇ ਨੇ, ਟੌਫੀਆਂ ਹੁੰਦੀਆਂ ਉਹਨਾਂ ਕੋਲ, ਅਸੀਂ ਕਾਪੀਆਂ ਕੂਪੀਆਂ ਵੇਚ ਕੇ ਟੌਫੀਆਂ ਲੈਂਦੇ ਹੁੰਦੇ ਉਹਨਾਂ ਤੋਂ। ਤੇ ਅੱਜ ਕੱਲ੍ਹ ਤਾਂ ਵੇਚ ਕੇ ਹੁਣ ਤਾਂ ਫਿਕਰ ਰਹਿੰਦੀ ਆ ਆਪਾਂ ਨੂੰ, ਆਪਾਂ ਇਹਦੇ 'ਚ ਤੇਲ ਪਵਾਵਾਂਗੇ ਆ ਜਿਹੜੇ ਪੈਸੇ ਮਿਲੇ ਗਾਇਸ। ਬਾਕੀ ਆ ਦੇਖ ਸਕਦੇ ਹੋ ਕਿਵੇਂ
ਸਹੀ ਗੱਲ। ਧਿਆਨ ਨਾਲ ਹੌਲੀ ਰੱਖੀ।
ਹੌਲੀ ਰੱਖਾਂਗੀ। ਸੋ ਗਾਇਸ, ਉੱਪਰ ਦੇਖਦੇ ਹਾਂ ਆਪਾਂ, ਕੰਮ ਹੋ ਰਿਹਾ। ਆਇਓ, ਉੱਪਰ ਲੈ ਕੇ ਜਾਂਦੀ ਹਾਂ ਤੁਹਾਡੇ ਨਾਲ।
ਆ ਦੋ
ਸੋ ਗਾਇਸ, ਨੀਚੇ ਵਾਲੀ ਕੰਧ ਆਪਾਂ ਕਰ ਦਿੱਤੀ ਸੀ, ਇੱਧਰ ਉੱਪਰ ਹੋ ਰਹੀ ਆ ਹੁਣ, ਤੁਸੀਂ ਦੇਖ ਸਕਦੇ ਹੋ। ਤੇ ਆ ਇੱਥੋਂ ਇੰਨੀ ਕੁ ਤੋੜੀ ਸੀ ਤੇ ਆ ਇੰਨੀ ਤੋੜੀ ਹੋਈ ਸੀ, ਤਰੇੜ ਆਈ ਹੋਈ ਸੀ।
ਓਏ ਕਵਾੜੀਆ।
ਨੀਚੇ ਵਾਲੀ ਕੰਧ ਆਪਾਂ ਬਣਾ ਦਿੱਤੀ ਹੈ। ਬਾਕੀ ਆ ਜਿਹੜੀ ਹੁਣ ਇੰਨੀ ਉੱਪਰ ਬਣਾਉਣੀ ਹੈ,
ਪੱਖਾ ਬੰਮ ਤਿੰਨ ਦਾ
ਤਰੇੜਾਂ ਆਈਆਂ ਹੋਈਆਂ ਸੀ ਕੰਧਾਂ ਨੂੰ, ਤਾਂ ਇਹ ਸਹੀ ਕਰਦੇ ਪਏ ਆਪਾਂ।
ਦੂਜਾ ਬੋਵੀ ਲਪੇਟ ਤੇ ਰੱਖੇ
ਬਾਕੀ ਗਾਇਸ, ਹਾਲੇ ਤੱਕ ਫਰੈਸ਼ ਹੋਣਾ।
ਆ ਦੀਵਾਲੀ ਤੇ ਗਿਫਟ ਮਿਲਿਆ ਸੀਗਾ।
ਹਾਂ, ਦੀਵਾਲੀ ਤੇ ਗਿਫਟ ਮਿਲਿਆ ਸੀ ਆ ਵਾਟਰ ਕੂਲਰ।
ਇਹ ਮਿਸਤਰੀਆਂ ਨੂੰ ਮਿਲਦੇ ਹੁੰਦੇ ਨੇ ਨਾ, ਜਿਹੜੇ ਉਹ ਵੇਚਦੇ ਨੇ ਸੀਮਟ, ਜਿਹੜੇ ਵੇਚਦੇ ਨੇ ਉਹਨਾਂ ਨੂੰ ਮਿਸਤਰੀ ਦਿੰਦੇ ਹੁੰਦੇ ਨੇ ਗਿਫਟ, ਮਿਸਤਰੀਆਂ ਨੂੰ ਦਿੰਦੇ ਨੇ ਗਿਫਟ। ਤੇ ਬੜਾ ਕੁਝ ਮਿਲੇਗਾ, ਹੁਣ ਫਿਰ ਜਾਵਾਂਗੇ।
ਇੱਧਰ ਹੋਇਆ, ਪਿੱਛੇ ਨਾ ਡਿੱਗ ਪਈ।
ਉਹ ਸਿੰਘ ਹੈਗਾ ਅਜੇ ਵੀ।
ਇੱਟਾਂ ਮੈਂ ਫੜਾਉਣੀ ਆ, ਰੁਕ ਜਾ, ਮੈਨੂੰ ਫੜਾਈ ਚੱਲ ਲੈ ਡੈਡੀ।
ਪੂਰਾ ਫੜਾਈ ਆ।
ਗਾਇਸ, ਆਪਾਂ ਇੱਟ ਫੜਾਉਂਦੇ ਹਾਂ ਹੁਣ। ਦੇਖੋ, ਅਸੀਂ ਨਾਲ ਨਾਲ ਕੰਮ ਵੀ ਕਰਦੇ।
ਆਹ ਲੈ।
ਆ ਲੈ।
ਨੂਰੀ ਕਹਿੰਦਾ ਹਜੇ ਮੈਂ ਆਉਣਾ ਤੁਰੂ ਆ ਉੱਥੋਂ ਪਿੰਡੋਂ, ਪਹਿਲਾਂ ਉਹ ਆਏਗਾ ਮੁਕਤਸਰ।
ਇਹ ਸਾਲਾ ਜਿਹੜਾ ਉਹ ਬੋਲਦਾ ਫਿਰ।
ਫੜਾ
ਇਸ ਨੂੰ ਪਹੁੰਚੇ।
ਬਵੀਟ ਫੜਾਈ ਆ, ਵੱਡੀ ਫੜਾ, ਪੈਰ ਤੇ ਨਾ ਮਾਰਦੀ।
ਲਿਆ ਫੜਾ ਵੀ ਕੇ ਉਹਨਾਂ ਕਰ।
ਅੜ ਜਾ ਰੂ।
ਹਾਂ ਲੈ ਮੰਮੀ।
ਉਹ ਬੱਚੇ ਲੈ ਜਾ, ਉਹਦੇ ਚ ਬਣਾ ਲੈ ਆ।
ਗਾਇਸ, ਬੋਬੀ ਗਿਆ ਸੀ ਸੀਮਿੰਟ ਲੈਣ ਤੇ ਆਪਣਾ ਸੀਮਿੰਟ ਮੁੱਕ ਗਿਆ ਹੁਣ।
ਉਹ ਲੈਣ ਗਿਆ ਸੀ।
ਅਸੀਂ ਹਲਵਾਈ ਵੀ ਆਪ ਆ, ਮਿਸਤਰੀ ਵੀ ਆਪ ਆ, ਅਸੀਂ ਸਾਰਾ ਕੁਝ ਹੀ।
ਅਸੀਂ ਸਾਰਾ ਕੁਛ ਹੀ ਆਪ ਹਾਂ, ਸਹੀ ਗੱਲ ਏ।
ਹਾਂ। ਓਏ
ਇਹ ਲਾਟੂ ਬੰਨਣਾ ਪੈਂਦਾ ਇੱਥੇ।
ਮੰਮੀ, ਡੱਬੇ ਦੇ ਵਿੱਚ ਡੱਬਾ ਤੋੜਤਾ।
ਲਓ ਜੀ।
ਸਿਰ ਤੇ ਨਾ ਪਾ ਦੀ, ਮੈਂ ਸਿਰ ਹੱਥ ਹੋਣਾ।
ਉਹ ਪਹਿਲਾਂ ਪਾਸੇ ਕਰ ਅਗਲਾ ਬੱਠਲ।
ਇੱਕ ਮਿੰਟ ਰੁਕ ਜਾ।
ਬਾਈ ਆਹ ਮਸਾਲਾ ਬਣਿਆ ਹੀ ਆ ਨਾ।
ਹੁਣ ਖਰਾਬ ਹੋ ਗਈ ਤਾਂ।
ਇਹ ਜ਼ਿਆਦਾ ਸੁੱਕਾ ਜਾਣੀ।
ਜਿੰਨਾ ਸੁੱਕਾ ਹੋਵੇ ਉਨਾ ਜ਼ਿਆਦਾ ਲੱਗਦਾ ਨਾ।
ਸੋ ਗਾਇਸ, ਬਸ ਆਪਾਂ ਕੰਧ ਪਵਾ ਦਈਏ ਤੇ ਉਸ ਤੋਂ ਬਾਅਦ ਆਪਾਂ ਜਾਵਾਂਗੇ ਜੀ।
ਬਾਬੇ ਦੇ।
ਆਪਾਂ ਕੰਧ ਪਵਾ ਦਈਏ, ਉਸ ਤੋਂ ਬਾਅਦ ਆਪਾਂ ਦਰਬਾਰ ਸਾਹਿਬ ਜਾਵਾਂਗੇ ਸਾਰੀ ਫੈਮਿਲੀ। ਜਾਣਾ ਤੁਸੀਂ ਵੀ?
ਹੂੰ।
ਹੂੰ ਹੁਣੀ ਹਾਂਜੀ ਕਹੋ।
ਹਾਂਜੀ।
ਗਾਇਸ, ਦੇਖ ਲਓ, ਮੇਰਾ ਨਾ ਇਹ ਦਿਲ ਵੱਡਾ ਹੈ। ਮੇਰੇ ਕੋਲ 20 ਰੁਪਏ ਵੀ ਹੁੰਦੇ, ਮੈਂ ਆਪਦੇ ਕੋਲ ਨਹੀਂ ਰੱਖਦੀ। ਵੇਖ ਲਓ, ਮੈਂ ਉਵੇਂ ਹੀ ਦੇ ਦਿੱਤੇ।
ਤੇ ਅੱਜ ਵੇਚਿਆ ਕਬਾੜ।
ਉਹ ਵੀ ਮੈਨੂੰ ਦੇ ਤੇ ਪੈਸੇ।
ਉਹ ਪਹਿਲਾਂ ਤਾਂ ਮੈਂ ਜਿੱਦ ਕੀਤੀ ਮੈਂ ਕਿਸੇ ਨੂੰ ਨਹੀਂ ਦੇਣੇ, ਮੈਂ ਬਾਅਦ ਚ ਦੇ ਤੇ ਮੈਂ ਕਿਹਾ ਲੈ ਲਓ ਪੈਸੇ ਤੁਸੀਂ, ਪਤਾ ਹੈ ਮੈਨੂੰ ਗੱਡੀ 'ਚ ਤੇਲ ਪਵਾਉਣਾ ਹੈ ਅਸੀਂ।
ਸਾਰਾ ਕਬਾੜ ਵੇਚ ਕੇ ਗੱਡੀ 'ਚ ਪਵਾਵਾਂਗੇ ਤੇਲ। ਇੱਟ ਸਾਫ਼ ਦੀ ਦੇਈ।
ਗੱਡੀ ਤੇ ਜਾਵਾਂਗੇ।
ਹੋਰ
ਹੋਰ।
ਗੱਡੀ ਤੇ ਜਾਵਾਂਗੇ।
ਕਿੰਨੇ ਟਾਈਮ ਹੋ ਗਿਆ, ਆਪਾਂ ਜਾਣਾ ਸੀ ਕੱਲ। ਕੱਲ ਤਬੀਅਤ ਨਹੀਂ ਠੀਕ ਹੈਗੀ ਸੀ, ਨਾਲੇ ਉੱਥੇ ਭੀੜ ਸੀ ਗੱਲ। ਅੱਜ ਜਾਵਾਂਗੇ ਆਪਾਂ।
ਅੱਜ ਤਾਂ ਮੇਲਾ ਚੱਕਿਆ ਗਿਆ ਹੋਣਾ ਕਿ ਨਹੀਂ?
ਹੈਗਾ।
ਨਹੀਂ ਨਹੀਂ, ਮੇਲਾ ਤਾਂ ਹੋਣਾ।
ਕਿੰਨੇ ਦਿਨ ਰਹਿੰਦਾ?
2 ਦਿਨ। ਬਣਾ ਲਈਏ, ਧੋ ਲਈਏ, ਫਿਰ ਜਾਵਾਂਗੇ।
ਮੰਮੀ, ਚਾਹ ਕਦੋਂ ਬਣਾਉਣੀ?
ਚਾਹ ਧਰ ਕੇ ਆਈ ਹਾਂ ਮੈਂ।
ਬੰਦ ਕਰ, ਮੈਂ ਕੱਢਣਾ।
ਨਾਲੇ ਰੱਖੋ ਸਿਲੰਡਰ।
ਹਾਂ, ਸਿਲੰਡਰ ਵੀ ਭਰਾ ਕੇ ਲਿਆਉਣਾ ਅੱਜ।
ਭਰਾਓ, ਗੱਡੀ 'ਚ ਰੱਖ ਲਓ।
ਸਿਲੰਡਰ ਵੀ ਪੜਾਉਣਾ ਹੈ। ਸੋ ਗਾਇਸ, ਦਰਬਾਰ ਸਾਹਿਬ ਆਪਾਂ ਜਾਣਾ, ਪਹਿਲਾਂ ਕੰਮ ਕਰਵਾ ਲਈਏ।
ਅੱਧੀ ਦਿਹਾੜੀ ਲਾ ਆਈਏ ਨਾ, ਅੱਧੀ ਦਿਹਾੜੀ ਲਾਉਣੀ ਬਸ।
ਡੈਡੀ, ਇਹ ਪੂਰੀ ਕੰਧ ਆਪਾਂ ਕਰਨੀ ਹੈ?
ਸੁਬਾਹ ਆਪਣਾ ਸਿਲੰਡਰ ਮੁੱਕ ਗਿਆ ਸੀਗਾ।
ਨਹੀਂ ਨਹੀਂ, ਆ ਹੁਣ ਆਪਾਂ ਕੰਧ ਕਿੱਥੇ ਤੱਕ ਕਰਨੀ ਆ?
ਇਹ ਜਿੱਥੇ ਅੱਜ ਇੰਨਾ ਮਸਾਲਾ ਹੈਗਾ ਲੱਗ ਗਿਆ ਤੇ ਬਸ।
ਜਿੰਨਾ ਮਸਾਲਾ ਕਿੱਥੇ ਲੜਾ?
ਨਾ, ਥੋੜਾ ਜਿਹਾ ਹੈਗਾ ਹੋਰ। ਲਿਆਓ, ਇੱਟਾਂ ਦਿਓ।
ਜਿੰਨਾ ਇੱਟਾਂ ਬਣਾਓ ਆ ਲੈ।
ਖੜ ਜਾ, ਖੜ ਜਾ, ਸਾਹ ਲੈ ਲਾ, ਸਾਹ ਲੈ ਲਾ। ਉਹਨੂੰ ਲਾ ਲਿਆ ਹੱਥ ਥੱਕ ਜਾਂਦਾ ਤੇ।
ਜਿਮ ਮੈਂ ਆ ਦੇਖੋ ਜਿਮ।
<laughs>
ਪੌਣਾ।
ਪੌਣਾ ਮੰਗਦਾ ਹੀ ਉਹ ਜਿਹੜਾ ਗੁੱਠ ਵਾਲਾ ਆਹ ਹੁੰਦਾ ਹੀ ਪੌਣਾ।
ਫੋਨ। ਮੈਂ ਵੀ ਮਿਸਤਰੀ ਦਾ ਕੰਮ ਸਿੱਖ ਰਹੀ ਹਾਂ ਗਾਇਸ, ਜਿਨ੍ਹਾਂ ਨੇ ਕਰਾਉਣਾ ਹੋਵੇ ਕੰਟੈਕਟ ਮੀ।
ਹਾਏ।
ਸਾਡਾ ਵੱਡਾ ਮਿਸਤਰੀ ਨਾਲ ਆਵੇਗਾ, ਛੋਟੇ ਅਸੀਂ ਹੋਵਾਂਗੇ ਫੜਾਉਣ ਵਾਲੇ ਇੱਟਾਂ।
ਦਿਹਾੜੀਦਾਰ।
ਦਿਹਾੜੀ
900 ਰੁਪਏ ਦੀ ਹੈਗੀ।
900 ਰੁਪਏ ਦਿਹਾੜੀ ਗਾਇਸ, ਕੰਟੈਕਟ ਮੀ।
ਆਹ ਪੌਣਾ ਫੜੀ।
ਹਾਂ ਹੀ ਪੌਣਾ ਪੌਣਾ।
ਪੋਣਾ ਕਿ ਬੋਣਾ?
ਬਾਂਦਰ ਹੁਣ ਕਿੱਥੇ ਹੋਏਗਾ?
ਸੋ ਗਾਇਸ, ਜੰਗਲੀ ਬਾਂਦਰ ਆਇਆ ਸੀ।
ਉਹ ਦਿਸਿਆ ਹੀ ਨਹੀਂ, ਰਾਤ ਹਨੇਰੀ ਬਹੁਤ ਆਈ ਸੀ।
ਉਹ ਨਾ ਅਸੀਂ ਉਹਨੂੰ ਪਿਆਰ ਕਰਦੇ ਹਾਂ, ਅਸੀਂ ਕੋਈ ਚੀਜ਼ ਦਿੰਦੇ ਨਾ ਖਾਣ ਨੂੰ, ਉਹ ਸਾਨੂੰ ਹੀ ਉਲਟਾ ਪੈਂਦਾ ਹੈ। ਫੋਨ ਖੋ ਕੇ ਵੀ ਲਿਜਾ ਸਕਦਾ।
ਪੈਂਦਾ ਨਹੀਂ, ਉਹ ਡਰਾਉਂਦਾ ਹੈ।
ਡੈਡੀ, ਉਹ ਚੱਕ ਵੱਢ ਕੇ ਮਾਸ ਵੀ ਛਿੱਲ ਕੇ ਲਿਜਾ ਸਕਦਾ ਨਾ।
ਫੋਨ ਲੈ ਕੇ ਭੱਜ ਜਾਂਦੇ ਹੁੰਦੇ ਨੇ ਉਹ।
ਤੇ ਮੈਂ ਤਾਂ ਕੱਲ ਕਹਿੰਦੀ ਸੀ ਵਲੌਗ ਨਾ ਉਹਨਾਂ ਜਿਸ ਤਰ੍ਹਾਂ ਮੋਬਾਈਲ ਲੈ ਕੇ ਹੀ ਭੱਜ ਗਿਆ, ਫਿਰ ਕੀ ਕਰੇ?
ਉਹੀ ਤਾਂ ਗੱਲ, ਮੈਨੂੰ ਕੀ ਪਤਾ।
ਉਹਨੇ ਲੈ ਕੇ ਮੋਬਾਈਲ ਟਾਵਰ ਤੇ ਚੜ ਜਾਣਾ,
ਮੈਂ ਕਹਿਣਾ ਮੈਂ ਕਹਿਣਾ ਇਦੂ ਚੰਗਾ ਤਾਂ ਮੈਂ ਵਲੌਗ ਬਣਾਉਣਾ ਬੰਦ ਮੇਰਾ ਫੋਨ ਦੇ ਜਾ।
ਥੱਲੇ ਵੀ ਨਹੀਂ ਆਉਣਾ।
ਡੈਡੀ, ਉਹਨਾਂ ਨੂੰ ਸੁਣਦਾ ਨਹੀਂ ਹੁੰਦਾ ਆਪਾਂ ਕੀ ਗੱਲਾਂ ਕਰਦੇ ਆ?
ਨਾ, ਬਸ ਇੱਕ ਬੋਲੀ ਦੀ ਮਾਰ ਖਾ ਕੇ ਬਾਕੀ ਤਾਂ ਬੰਦੇ ਵਾਲੀਆਂ ਆਦਤਾਂ ਹੀ ਆ।
ਤੇ ਫੇਰ ਉਹ ਨਾ ਬੰਦੇ ਵਾਲੀਆਂ ਹੀ ਆ ਨਾ, ਕੰਨ ਵੀ ਬੰਦਿਆਂ ਵਾਲੇ ਆ ਮੰਮੀ ਉਹਨਾਂ ਦੇ।
ਓਏ ਬੈਠਾ ਫੜਾਈ ਵੇਖੀ।
ਦੋ ਇੱਟਾਂ ਸਾਫ,
ਹਾਂ।
ਮੈਂ ਕੀ ਬੈਠਾ ਫੜਾਈ।
ਦੋ ਸਾਫ ਇੱਟਾਂ ਦਿਓ।
ਆ ਲੈ ਬੱਠਲ, ਜਲਦੀ ਲੈ ਕੇ ਆ ਸੀਮੈਂਟ ਜਿੰਨਾ ਹੈਗਾ।
ਇੱਥੋਂ ਇੱਟਾਂ ਫੜਾ ਦੇ ਸਾਥ ਦੀਆਂ ਆ ਇੱਟ।
ਇਹ ਫੜਾ ਦੇਣੀ ਤੂੰ, ਜਿੰਨਾ ਹੈਗਾ ਸਾਰਾ ਲੈ ਆ
ਸਾਰਾ ਸੀ ਦੋ ਬੱਟਰ ਹੈਗੀ।
ਇਹਦੇ ਵਿੱਚ। ਗਾਇਸ, ਮਿਸਤਰੀ ਕਈ ਵਾਰੀ ਆਹ ਕੰਮ ਵੀ ਕਰ ਦਿੰਦੇ ਹੁੰਦੇ ਆ। ਆਹ ਦੇਖੋ ਗਾਇਸ, ਆ ਇਹਦੀ ਅੱਖਾਂ। ਓਹੋ, ਇਹ ਇਹ ਸਾਡਾ ਨਿਊ ਡਿਜ਼ਾਈਨ ਹੈ ਕੰਧਾਂ ਦਾ।
ਇੱਕ ਇੱਟ ਫੜਾਓ। ਦੋ ਵੀ
ਆ ਲੋ ਇੱਟ।
ਥੱਲੇ ਨਾ ਪਵੇ, ਮਿਸਤਰੀ ਤੋਂ ਲਿਆਉਣੀ ਚੰਗਾ। ਪੂਰੀਆਂ।
ਗਾਇਸ, ਮਿਲਦੇ ਆ ਜੀ ਤੁਹਾਨੂੰ ਨੀਚੇ। ਮੰਮੀ, ਚਾਹ ਤੇਰੀ। ਸੋ ਗਾਇਸ, ਬਹੁਤ ਸਾਰੀ ਹਨੇਰੀ ਆਈ ਸੀ ਰਾਤ, ਬਾਕੀ ਉੱਪਰ ਕੰਮ ਹੋ ਰਿਹਾ ਹੈ, ਦੇਖ ਸਕਦੇ ਹੋ। ਤੇ ਇੰਨੀ ਇੰਨੀ ਆਪਾਂ ਫਰਸ਼ ਵਾਸ਼ ਕਰ ਦਿੱਤੀ ਹੈ। ਆ ਜਿਹੜੀ ਇਹ ਨਾ ਉਹ ਹੁਣ ਮਤਲਬ ਕਿ ਅੱਧਾ ਕੰਮ ਕੱਲ ਨੂੰ ਪੂਰਾ ਹੋ ਜਾਏਗਾ। ਉਸ ਤੋਂ ਬਾਅਦ ਆਪਾਂ ਪਲਸਤਰ ਕਰਕੇ ਤੇ ਰੰਗ ਕਰ ਦਾਂਗੇ। ਜਿਹੜਾ ਉਹ ਕੰਧਾਂ ਨੂੰ ਰੰਗ ਲੱਗਾ ਹੋਇਆ ਹੈ ਯੈਲੋ ਜਾਂ ਹਨਾ ਲਾਈਟ ਜਿਹਾ, ਉਹ ਸਾਰਾ ਕਲਰ ਇਹੀ ਲਿਆ ਕੇ ਕਰ ਦੇਣਾ ਆਪਾਂ ਜਿਵੇਂ ਦਾ ਕਲਰ ਸੀ। ਬਾਕੀ ਨੀਚੇ ਫਰਸ਼ ਸਾਰੀ ਧੋ ਲਈ ਹੈ, ਇੱਥੋਂ ਵੀ ਆਪਾਂ ਮੰਮੀ ਧੋ ਰਹੇ ਨੇ ਉਧਰ ਹਨਾ। ਤਾਂ ਮੈਂ ਹੁੰਨੀ ਆ ਫਰੈਸ਼ ਰੈਡੀ ਹੁੰਨੀ ਆ। ਬਾਕੀ ਤੁਹਾਨੂੰ ਮਿਲਦੇ ਆ ਗਾਇਸ ਨੈਕਸਟ ਵਲੌਗ ਦੇ ਵਿੱਚ। ਨੈਕਸਟ ਵਲੌਗ ਦੇਖਣ ਦੇ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਬਾਕੀ ਆਪਾਂ ਅੱਜ ਜਾਣਾ ਆ ਦਰਬਾਰ ਸਾਹਿਬ ਤੇ ਉੱਥੇ ਆਪਾਂ ਉੱਥੋਂ ਦਾ ਵਲੌਗ ਸਾਰਾ ਤੁਹਾਡੇ ਨਾਲ ਮੈਂ ਸ਼ੇਅਰ, ਕੱਲ ਵਲੌਗ ਆਏਗਾ ਆਪਣਾ ਦੂਸਰਾ ਪਾਰਟ। ਦੂਸਰਾ ਪਾਰਟ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।